ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆ ਬਾਈ 14 ਦਸੰਬਰ ਦੀ ਵੀਡੀਓ ਆ। ਤੁਸੀਂ ਵੀ ਸੋਚਦੇ ਹੋਣੇ ਵੀ ਕੀ ਮਸ਼ੀਨ ਪਾਈ ਹੋਈ ਆ, ਵੀ ਹੁਣ ਕਣਕ ਦਾ ਕੋਈ ਟਾਈਮ ਨਹੀਂ ਹੈਗਾ, ਵੀ ਕਣਕ ਵਾਲੀ ਮਸ਼ੀਨ ਕਿਵੇਂ ਪਾਈ ਫਿਰਦੇ ਨੇ। ਇਹ ਬਾਈ ਆਪਾਂ ਨੇ ਸੁਪਰਸੀਡਰ ਨਾਲ ਕਣਕ ਬੀਜੀ ਸੀਗੀ ਬਿਨਾਂ ਅੱਗ ਲਾਏ ਪਰਾਲੀ ਨੂੰ, ਤੇ ਉਹਦਾ ਨਤੀਜਾ ਬਾਈ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਉਹਦੇ ਕਰਕੇ ਇਹ ਮਸ਼ੀਨ ਪਾਉਣੀ ਪਈ, ਕਿਉਂਕਿ ਬਾਈ ਤੁਹਾਨੂੰ ਵੀ ਪਤਾ ਸੁੰਡ ਬਹੁਤ ਪਿਆ ਪਿਆ ਐਤਕੀਂ ਫਸਲਾਂ 'ਚ। ਜਿਹਨੇ ਬਿਨਾਂ ਅੱਗ ਲਾਏ ਸੁਪਰਸੀਡਰ ਨਾਲ ਬੀਜੀ ਹੈਗੀ, ਸੁੰਡ ਬਹੁਤ ਪਿਆ ਬਾਈ। ਆਹ ਤੁਹਾਨੂੰ ਦਿਖਾਉਣੇ, ਆਪਣੇ 2.5 ਕਿੱਲੇ ਖਰਾਬ ਹੋ ਗਏ ਤੀ, ਉਹ 'ਚ ਦੁਬਾਰੇ ਬੀਜੀ ਆਪਾਂ ਨੇ। ਦੇਖ ਸਕਦੇ ਹੋ ਬਾਈ, ਆਹ ਕੰਡੀਸ਼ਨ ਹੋਈ ਪਈ ਆ 2.5 ਕਿੱਲਿਆਂ 'ਚ, ਬਿਲਕੁਲ ਫੁੱਲ ਨੁਕਸਾਨ ਆ ਬਾਈ। ਤੇ ਹੁਣ ਕੋਈ ਮਹਿਕਮੇ ਨੇ ਕੋਈ ਗੱਲਬਾਤ ਨਹੀਂ ਸੁਣੀ, ਕੁਛ ਨਹੀਂ ਸੁਣਦਾ ਕੋਈ, ਤੇ ਦੁਬਾਰੇ ਬੀਜਣੀ ਪਈ ਆ ਬਾਈ, ਖਤਮ ਕਰਤੀ ਕਣਕ 2.5 ਕਿੱਲੇ ਵਾਹਣ ਦੇ। ਤੇ ਬਹੁਤ ਦਵਾਈਆਂ ਛਿੜਕੀਆਂ, ਕੋਈ ਦਵਾਈ ਕੰਮ ਨਹੀਂ ਕਰਦੀ। ਸਰਕਾਰ ਜੇ ਅੱਗ ਬੰਦ ਕਰਦੀ ਆ ਤਾਂ ਉਹਨਾਂ ਨੂੰ ਕੋਈ ਪੁਖਤਾ ਇੰਤਜ਼ਾਮ ਵੀ ਕਰਨੇ ਚਾਹੀਦੇ ਨੇ ਬਈ, ਕੋਈ ਦਵਾਈਆਂ ਤੇ ਰਿਸਰਚ ਕਰਨੀ ਚਾਹੀਦੀ ਹੈ ਜਾਂ ਕੋਈ ਵੀ ਹੱਲ ਕੱਢਣਾ ਚਾਹੀਦਾ। ਸੁੰਡ ਦਾ ਇਹਦਾ ਕੋਈ ਹੱਲ ਹੀ ਨਹੀਂ ਹੈਗਾ ਬਈ। ਵੀਡੀਓ ਦੇਖ ਸਕਦੇ ਹੋ ਤੁਸੀਂ। ਇਹੀ ਵਾਹਣ ਜੇ ਕਿਸੇ ਕੋਲ ਠੇਕੇ ਤੇ ਹੁੰਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ ਅਗਲੇ ਦਾ, ਕਿਉਂਕਿ ਹੁਣ ਝਾੜ ਤੇ ਵੀ ਬਾਈ ਬਹੁਤ ਫਰਕ ਪੈਣਾ ਤੇ ਖਰਚਾ ਵੀ ਦੁੱਗਣਾ ਹੋ ਗਿਆ, ਕਿਉਂਕਿ ਦੂਜੀ ਵਾਰ ਬੀਜਣੀ ਪੈ ਗਈ, ਰੇਹ ਦਾ, ਤੇਲ ਦਾ ਸਾਰਾ ਖਰਚਾ ਦੁੱਗਣਾ ਹੋ ਗਿਆ। ਤੇ ਬਾਕੀ ਝਾੜ ਤੇ ਫੁੱਲ ਅਸਰ ਪੈਣਾ ਬਈ, ਘੱਟ ਨਿਕਲਣਾ ਝਾੜ, ਕਿਉਂਕਿ ਹੁਣ ਟਾਈਮ ਹੀ ਨਹੀਂ ਹੈਗਾ ਇਹਦਾ। ਬਈ ਸਰਕਾਰ ਨੂੰ ਬੇਨਤੀ ਆ ਵੀ ਜੇ ਤਾਂ ਅੱਗ ਬੰਦ ਕੀਤੀ ਆ ਤਾਂ ਇਹਨਾਂ ਦਾ ਕੋਈ ਇੰਤਜ਼ਾਮ ਵੀ ਕਰੋ, ਬਾਅਦ 'ਚ ਵੀ ਗੱਲ ਸੁਣਿਆ ਕਰੋ। ਬਾਅਦ 'ਚ ਕੋਈ ਗੱਲ ਨਹੀਂ ਸੁਣਦਾ ਵੀ ਮਹਿਕਮੇ ਵਾਲਾ ਕੋਈ ਨਹੀਂ ਕੋਈ ਸੁਣਦਾ, ਕਿਉਂਕਿ ਇਹਨਾਂ ਕੋਲੇ ਹੱਲ ਹੀ ਨਹੀਂ ਹੈਗਾ ਕੋਈ। ਮੈਂ ਤਾਂ ਇਹੀ ਸਲਾਹ ਦਿੰਦਾ ਬਾਈ, ਆਪਦੀ ਅੱਗ ਲਾ ਕੇ ਬੀਜਿਆ ਕਰੋ। ਇਹ ਸੌਦਾ ਜਮਾਂ ਫੇਲ ਆ ਬਈ। ਬਿਨਾਂ ਅੱਗ ਲਾਏ ਬੀਜੀ ਆਪਾਂ ਨੇ, ਦੇਖ ਸਕਦੇ ਹੋ। ਹਜੇ ਵੀ ਸੁੰਡ ਬਹੁਤ, ਛੇ ਸੱਤ ਸਪਰੇਹਾਂ ਕਰਤੀਆਂ ਆਪਾਂ ਨੇ, ਹਜੇ ਵੀ ਸੁੰਡ ਵਿੱਚ ਫਿਰਦਾ ਕਿਤੇ ਕਿਤੇ। ਕੋਈ ਇੰਤਜ਼ਾਮ ਨਹੀਂ ਹੈਗਾ ਇਹਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੇ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਬਹੁਤ ਥਾਵੇਂ ਨੁਕਸਾਨ ਹੋਇਆ ਐਤਕੀਂ ਪੰਜਾਬ 'ਚ। ਲਗਭਗ ਜਿਹਨੇ ਸੁਪਰਸੀਡਰ ਨਾਲ ਬੀਜੀ ਆ, ਹਰੇਕ ਦੀ ਇਹ ਪ੍ਰੋਬਲਮ ਦੇਖਣ ਨੂੰ ਮਿਲੀ ਆ ਆਪਾਂ ਨੂੰ। ਤੇ 2.5 ਕਿੱਲਿਆਂ 'ਚ ਆਪਣੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵੀਡੀਓ ਤੁਸੀਂ ਦੇਖ ਸਕਦੇ ਹੋ। ਕੁਛ ਤਾਂ ਐਤਕੀਂ ਗਰਮੀ ਕਰਕੇ ਵੀ ਹੋ ਸਕਦਾ ਤੇ ਕੁਛ ਆਪ ਦੇਖ ਲਓ।